ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਜਿੱਦਾਂ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨਾਂ ਨੂੰ ਵੀ ਅਲੱਗ-ਅਲੱਗ ਰੂਪ, ਰੰਗ, ਭਾਸ਼ਾ, ਉਹਨਾਂ ਦਾ ਰਹਿਣ ਸਹਿਣ ਸਭ ਕੁਝ ਅਲੱਗ-ਅਲੱਗ ਬਣਾਇਆ। ਅਤੇ ਕਈ ਥਾਵਾਂ ਦੇ ਉੱਤੇ ਇਨਸਾਨ ਆਪਣੇ ਆਪਣੇ ਰੱਬ ਨੂੰ, ਆਪਣੇ ਆਪਣੇ ਗੁਰੂ ਨੂੰ, ਆਪਣੇ ਆਪਣੇ ਦੇਵੀ ਦੇਵਤਿਆਂ ਨੂੰ ਮਨਾਉਣ ਵਾਸਤੇ ਐਸੀਆਂ ਐਸੀਆਂ ਰੀਤਾਂ, ਰਵਾਇਤਾਂ, ਖੇਡਾਂ, ਪੂਜਾ, ਪ੍ਰਾਰਥਨਾ ਕਰਦੇ ਨੇ ਕਿ ਉਹ ਹੈਰਾਨ ਕਰ ਦਿੰਦੇ ਆ। ਆਹ ਦੇਖੋ ਤੁਸੀਂ, ਇਹ ਅਫਰੀਕਾ ਦੀ ਵੀਡੀਓ ਆ। ਇਹ ਅਫਰੀਕਾ ਵਾਲੇ ਇੱਕ ਧਾਰਮਿਕ ਸਮਾਗਮ ਮਨਾਉਂਦੇ ਨੇ, ਜਿਹਦੇ ਵਿੱਚ ਉਹ ਆਪਣੇ ਜਿਹੜੇ ਪੂਰਵਜ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇਹ ਮੇਲਾ ਰੱਖਦੇ ਆ। ਅਤੇ ਉਹ ਮੇਲੇ ਦੇ ਵਿੱਚ ਦੇਖੋ ਲੋਕ ਕਿਵੇਂ ਅੱਗ ਦੇ ਉੱਤੇ ਬੈਠ ਕੇ ਪ੍ਰਦਰਸ਼ਨ ਕਰਦੇ ਆ, ਪਰ ਅੱਗ ਦੇ ਨਾਲ ਉਹਨਾਂ ਨੂੰ ਬਿਲਕੁਲ ਸੇਕ ਵੀ ਨਹੀਂ ਲੱਗਦਾ ਅਤੇ ਉਹਨਾਂ ਦਾ ਕੱਪੜਾ ਤੱਕ ਨਹੀਂ ਮੱਚਦਾ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਚੀਜ਼ ਆ। ਜੇ ਕਿਸੇ ਨੂੰ ਇਸ ਪ੍ਰਥਾ ਦਾ ਨਾ ਪਤਾ ਹੋਇਆ ਤਾਂ ਜ਼ਰੂਰ ਦੱਸਿਓ। ਧੰਨਵਾਦ।